8-10 ਸਾਲਾਂ ਬਾਅਦ ਕੀ ਹੁੰਦਾ ਵੀ ਇੱਕ ਦਿਨ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ ਤੇ ਉਹ ਆਪ ਦੇ ਬਜ਼ੁਰਗ ਦਾ ਸੰਸਕਾਰ ਕਰਨ ਲਈ ਸ਼ਮਸ਼ਾਨ ਘਾਟ ਦੇ ਵਿੱਚ ਜਾ ਰਹੇ ਹੁੰਦੇ ਆ। ਅੱਗੋਂ ਪਤੰਦਰ ਇਹ ਦਰੂਣਾ ਡੱਕਿਆ ਤੁਰਿਆ ਆਉਂਦਾ ਹੁੰਦਾ ਨੰਗੇ ਪੈਰੀ ਤੇ ਇਹਦੇ ਪੈਰਾਂ ਦੇ ਕੋਲ ਗੁਰੂ ਬੰਨੇ ਹੁੰਦੇ ਸੀ ਮੈਲ ਦਾ ਮਾਰਿਆ ਹੁੰਦੇ ਛਣਛਣ ਕਰਦਾ ਕੋ ਤੁਰਿਆ ਵੀ ਉੱਚੀ ਜਿਹੀ ਰੌਲਾ ਪਾਉਂਦਾ ਹੁੰਦਾ ਹੁੰਦਾ ਸੀਗਾ। ਹਾਂਜੀ ਕੀ ਹਾਲ ਚਾਲ ਨੇ ਪ੍ਰਭੂ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਇੱਕ 32 ਦੰਦਾਂ ਵਾਲੇ ਬਾਬੇ ਦੀ ਤੁਹਾਨੂੰ ਅੱਜ ਕਹਾਣੀ ਸੁਣਾਉਣੀ ਆ ਤੇ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕੀ ਲੋਕ ਬਾਬੇ ਕਿਵੇਂ ਬਣ ਜਾਂਦੇ ਆ ਸਨ 2006 ਦੇ ਵਿੱਚ ਰਾਜਸਥਾਨ ਦੇ ਵਿੱਚ ਇੱਕ ਬਾਬਾ ਬੜਾ ਮਸ਼ਹੂਰ ਹੁੰਦਾ 32 ਦੰਦਾਂ ਵਾਲਾ ਬਾਬਾ ਉਸ ਬਾਬੇ ਦਾ ਇਹ ਦਾਵਾ ਕੀਤਾ ਜਾਂਦਾ ਕਿ ਜਿਹੜੀ ਆਵਾਜ਼ ਮੈਂ ਆਪਦੇ ਮੂੰਹ ਦੇ ਵਿੱਚੋਂ ਕੱਢ ਦਿੰਨਾ ਜਿਹੜੀ ਭੁਖ ਬਾਣੀ ਮੈਂ ਕਰ ਦਿੰਨਾ ਉਹ 101% ਪੂਰੀ ਹੁੰਦੀ ਹੈ ਆਖਰ ਨੂੰ ਉਹ ਬੰਦਾ ਬਾਬਾ ਬਣਿਆ ਕਿਵੇਂ ਸਭ ਤੋਂ ਵੱਡੀ ਤੇ ਇੰਟਰਸਟਿੰਗ ਗੱਲ ਇਹ ਹੈ ਇਹ ਗੱਲ ਸੁਣਨ ਵਾਲੀ ਆ ਕਿ ਉਹ ਬਾਬਾ ਕਿਵੇਂ ਬਣਿਆ ਉਹਦੇ ਨਾਮ ਦੇ ਨਾਲ ਇੱਕ ਟੈਗ ਹੋਰ ਵੀ ਲਾਇਆ ਜਾਂਦਾ ਸੀ ਕਿ ਇਹ ਬਾਬਾ ਮਰੇ ਬੰਦੇ ਵੀ ਜਿਉਂਦੇ ਕਰ ਦਿੰਦਾ ਆਜੂ ਕਰਦੇ ਆ ਉਸ ਬਾਬੇ ਬਾਰੇ ਸਾਰੀ ਗੱਲ ਬਾਤ ਕੀ ਹੁੰਦਾ ਕਿ ਬਾਬਾ ਬਣਨ ਤੋਂ ਪਹਿਲਾਂ ਉਸ ਬੰਦੇ ਕੋਲੇ ਕਹਿਣ ਲੋ ਮਤਲਬ ਬਾਬੇ ਕੋਲੇ ਤਿੰਨ ਚਾਰ ਕਿੱਲੇ ਜ਼ਮੀਨ ਹੁੰਦੀ ਆ ਤੇ ਉਹਦੀ ਇੱਕ ਪਿੰਡ ਦੇ ਵਿੱਚ ਛੋਟੀ ਜੀ ਟੈਂਟਾਂ ਦੀ ਦੁਕਾਨ ਹੁੰਦੀ ਜਿਹਨੂੰ ਆਪਾਂ ਟੈਂਟ ਹਾਊਸ ਕਹਿ ਦਿੰਦੇ ਆ ਤੇ ਇਹ ਬਾਬਾ ਨਸ਼ਾ ਪੱਤਾ ਕਰਨ ਦਾ ਸ਼ਕੀਨ ਸੀ ਆ ਸਲਫਾ ਸਲਫਾ ਪੀ ਲੈਂਦਾ ਸੀ ਗੋਲੀਆਂ ਗੋਲੀਆਂ ਖਾ ਲੈਂਦਾ ਸੀ ਦਾਰੂ ਵੀ ਪੀ ਲੈਂਦਾ ਸੀ ਇਹਦੀ ਚੰਗੀ ਕਿਸਮਤ ਸੀ ਵੀ ਜਿਹਦੇ ਨਾਲ ਇਹਦਾ ਵਿਆਹ ਹੁੰਦਾ ਉਹ ਕੁੜੀ ਬਹੁਤ ਜਿਆਦੀ ਸੋਹਣੀ ਸੁਨੱਖੀ ਹੁੰਦੀ ਆ ਚਲੋ ਜੀ ਇਹ ਨਸ਼ੇੜੀ ਸੀਗਾ ਬਾਬੇ ਦੇ ਘਰੇ ਸਾਲ ਕਵਾਦ ਇੱਕ ਬੇਟੀ ਜਨਮ ਲੈ ਲੈਂਦੀ ਆ ਉਸ ਤੋਂ ਬਾਅਦ ਇਹਦੇ ਘਰੇ ਕੋਈ ਬੱਚਾ ਨਹੀਂ ਪੈਦਾ ਹੋਇਆ ਚਲੋ ਜੀ ਇਹਨੇ ਹੌਲੀ ਹੌਲੀ ਜ਼ਮੀਨ ਆਪਦੀ ਵੇਚਤੀ ਟੈਂਟਾਂ ਦਾ ਕੰਮ ਫੇਲ ਹੋ ਗਿਆ ਕਿਉਂਕਿ ਨਸ਼ੇੜੀ ਬੰਦੇ ਨੂੰ ਆ ਨਸ਼ੇ ਦਾ ਕੀ ਮਤਲਬ ਹੁੰਦਾ ਹੋਰ ਕਿਸੇ ਕੰਮ ਤੱਕ ਉਹਦਾ ਮਤਲਬ ਨਹੀਂ ਰਹਿ ਜਾਂਦਾ ਮੁੜ ਕੇ ਤਾ ਇਸ ਬੰਦੇ ਨੇ ਕੀ ਕਰਿਆ ਇਹਨੇ ਆਪਦੀ ਘਰ ਦੇ ਕੁੱਟਣਾ ਮਾਰਨਾ ਸ਼ੁਰੂ ਕਰਤਾ ਕਿਉਂਕਿ ਤੁਹਾਨੂੰ ਪਤਾ ਘਰ ਵਾਲੀ ਦਾ ਰੌਲਾ ਪਾਉਂਦੀ ਹੁੰਦੀ ਜਦ ਬੰਦਾ ਨਸ਼ਾ ਕਰਦਾ ਹੋਵੇ ਵੀ ਤੂੰ ਕੋਈ ਘਰ ਬਾਰੇ ਸੋਚ ਕੋਈ ਜਵਾਕਾਂ ਬਾਰੇ ਸੋਚ ਹਨਾ ਤਾਂ ਫਿਰ ਕੀ ਹੁੰਦਾ ਕਿ ਇੱਕ ਮਲੋੜ ਦਾ ਪ੍ਰਾਪਰਟੀ ਡੀਲਰ ਹੁੰਦਾ ਇੱਕ ਦਿਨ ਉਹ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਹੁੰਦਾ ਉਸੇ ਬੱਸ ਦੇ ਵਿੱਚ ਬਾਬੇ ਦੀ ਘਰ ਵਾਲੀ ਬੈਠੀ ਹੁੰਦੀ ਆ ਤਾਂ ਪ੍ਰਾਪਰਟੀ ਡੀਲਰ ਦੇ ਗੱਲ 'ਚ ਵਧੀਆ ਸੋਨੇ ਦੀ ਚੈਨ ਪਾਈ ਹੁੰਦੀ ਆ ਵਧੀਆ ਰਿੰਗਾਂ ਰੁੰਗਾਂ ਸੋਨੇ ਦੀਆਂ ਪਾਈਆਂ ਹੁੰਦੀਆਂ ਨੇ ਤੇ ਬਾਬੇ ਦੀ ਘਰ ਵਾਲੀ ਦੀ ਗੱਲਬਾਤ ਹੋ ਜਾਂਦੀ ਆ ਉਸ ਪ੍ਰਾਪਰਟੀ ਡੀਲਰ ਦੇ ਨਾਲ ਚਲੋ ਜੀ ਇਹ ਆਪਦੀ ਘਰ ਨੂੰ ਘਟਦਾ ਮਾਰਦਾ ਬਹੁਤ ਸੀਗਾ ਤਾਂ ਬਾਬੇ ਦੀ ਘਰ ਦੀ ਕੀ ਕਰਦੀ ਇਹ ਗੱਲਬਾਤ ਹੋਣ ਤੋਂ ਮਹੀਨੇ ਡੇਢ ਮਹੀਨੇ ਬਾਅਦ ਆਪਦੀ ਕੁੜੀ ਨੂੰ ਲੈ ਕੇ ਉਸ ਪ੍ਰਾਪਰਟੀ ਡੀਲਰ ਦੇ ਨਾਲ ਭੱਜ ਜਾਂਦੀ ਹੈ ਉਹ ਪ੍ਰਾਪਰਟੀ ਡੀਲਰ ਪਹਿਲਾਂ ਵਿਆਹਿਆ ਹੋਇਆ ਸੀਗਾ ਉਸ ਪਤੰਦਰ ਨੇ ਵੀ ਕੀ ਕੀਤਾ ਉਹਨੇ ਵੀ ਆਪਦੀ ਘਰ ਵਾਲੀ ਜਵਾਕੇ ਛੱਡ ਤੇ ਤੇ ਉਹ ਜਲੰਧਰ ਜਾ ਕੇ ਉਹਨੇ ਪ੍ਰਾਪਰਟੀ ਡੀਲਰ ਦਾ ਕੰਮ ਚਲਾ ਲਿਆ ਇਹ ਉੱਥੇ ਜਾ ਕੇ ਰਹਿਣ ਲੱਗ ਗਿਆ ਚਲੋ ਜੀ ਹੁਣ ਜਿਹੜਾ ਬਾਬਾ ਸੀਗਾ ਇਹ ਹੁਣ ਨਸ਼ੇ ਪੱਤੇ ਕਰਦਾ ਜਮੀਨ ਜਮੂਨ ਵੇਕੀ ਸਾਰਾ ਕੰਮ ਫੇਲ ਹੋ ਗਿਆ ਇਹ ਪਤੰਦਰ ਦੇ ਦਿਮਾਗ 'ਚ ਫਰਕ ਪੈ ਗਿਆ ਡਿਪਰੈਸ਼ਨ ਹੋ ਗਿਆ ਇਹ ਇਨੇ ਕਰਿਆ ਨੇ ਪੈਰਾਂ 'ਚੋਂ ਗੁਰੂ ਬਣ ਲਏ ਨੰਗੇ ਪੈਰੀ ਤੁਰਿਆ ਫਿਰੇ ਕੇ ਮੈਲੇ ਕੱਪੜੇ ਪਾ ਕੇ ਗਲ ਚਲੀਰਾਂ ਪਾਲਿਆ ਕਰੇ ਹੱਥਾਂ 'ਤੇ ਮੌਲੀਆਂ ਮੂਲੀਆਂ ਤੇ ਗੁਰੂ ਕੰਗਰੂ ਬੰਨੀ ਫਿਰੇ ਤੇ ਸਿਰ 'ਤੇ ਹਰਾ ਪਰਨਾ ਬੰਨ ਲਿਆਏ ਨੇ ਤੇ ਗਲੀ ਗਲੀ ਮੰਗਦਾ ਫਿਰਿਆ ਕਰੇ ਕਦੀ ਆ ਨਾਲ ਦੇ ਪਿੰਡ ਜਾ ਵੜਿਆ ਕਦੀ ਉਸ ਪਿੰਡ ਜਾ ਵੜਿਆ ਦਾਰੂ ਨੂੰ ਰਾਜ ਲਿਆ ਕਰੇ ਕਦੀ ਕਿਸੇ ਪੰਚਾਇਤ ਘਰ 'ਚ ਸੌਂ ਜਾ ਕਰੇ ਕਦੀ ਆਂਗਣ ਮਾੜੀ 'ਚ ਕਿਤੇ ਸੌਂ ਜਾ ਕਰੇ ਕਦੀ ਕਿਸੇ ਗਰਾਊਂਡ ਦੇ ਕਿਨਾਰੇ ਪੈ ਜਾ ਕਰੇ ਕਲੋਨੀ ਐ ਕਰਦਿਆਂ ਕਰਦਿਆਂ ਨੇ 8-10 ਸਾਲਾਂ ਅਹੀਂ ਧੱਕੇ ਖਾਦੇ ਇਸ ਬੰਦੇ ਨੇ 8-10 ਸਾਲਾਂ ਬਾਅਦ ਕੀ ਹੁੰਦਾ ਵੀ ਇੱਕ ਦਿਨ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ ਤੇ ਉਹ ਆਪਦੇ ਬਜ਼ੁਰਗ ਦਾ ਸੰਸਕਾਰ ਕਰਨ ਲਈ ਸ਼ਮਸ਼ਾਨ ਘਾਟ ਦੇ ਵਿੱਚ ਜਾ ਰਹੇ ਹੁੰਦੇ ਆ ਅੱਗੋਂ ਪਤੰਦਰ ਇਹ ਦਾਰੂ ਨਾਲ ਟੱਕਿਆ ਤੁਰਿਆ ਆਉਂਦਾ ਹੁੰਦਾ ਨੰਗੇ ਪੈਰੀ ਤੇ ਇਹਦੇ ਪੈਰਾਂ ਦੇ ਕੋਲ ਗੁਰੂ ਬੰਨੇ ਹੁੰਦੇ ਸੀ ਮੈਲ ਦਾ ਮਾਰਿਆ ਹੁੰਦੇ ਛਣ ਛਣ ਕਰਦਾ ਕੋ ਤੁਰਿਆ ਵੀ ਉੱਚੀ ਉੱਚੀ ਰੌਲਾ ਪਾਉਂਦਾ ਹੁੰਦਾ ਹੁੰਦਾ ਸੀਗਾ ਇਹ ਪਤੰਦਰ ਬਜ਼ੁਰਗ ਦੀ ਅਰਤੀ ਦੇ ਸਾਹਮਣੇ ਖੜ ਕੇ ਉੱਚੀ ਉੱਚੀ ਕਹਿਣ ਲੱਗਦਾ ਉਹ ਇਹਨੂੰ ਸਾੜੇ ਹੋਰਾਂ ਇਹਨੂੰ ਸਾੜੇ ਹੋਣਾ ਇਹ ਤਾਂ ਚਲੋ ਜੀ ਪਿੰਡ ਵਾਲਿਆਂ ਨੂੰ ਪਤਾ ਸੀ ਵੀ ਐਵੇਂ ਕਮਲ ਆਇਆਗਾ ਕਮਲੀਆਂ ਮਾਰਦਾ ਜਬਲੀਆਂ ਮਾਰੀਦਾ ਉਹ ਦੋ ਚਾਰ ਬੰਦਿਆਂ ਨੇ ਫੜ ਕੇ ਨੂੰ ਪਾਸੇ ਕਰਤਾ ਪਾਸੇ ਕਰਨ ਤੋਂ ਬਾਅਦ ਚਲੋ ਜੀ ਉਹ ਆਦੇ ਬਜ਼ੁਰਗ ਨੂੰ ਸਮਸ਼ਾਨ ਘਾਟ ਦੇ ਵਿੱਚ ਲੈ ਕੇ ਉੱਥੇ ਜਾ ਕੇ ਜਦੋਂ ਬਜ਼ੁਰਗ ਨੂੰ ਲੱਕੜਾਂ ਦੇ ਰੱਖਿਆ ਮਾੜੀ ਮੂੜੀ ਲੱਕੜਾਂ ਦੀ ਸੈਟਿੰਗ ਜੀ ਕਰਨ ਲੱਗੇ ਉੱਤੀ ਜਦੋਂ ਆਪਾਂ ਮੁਰਦੇ ਉੱਪਰ ਲੱਕੜਾਂ ਧਰਦੇ ਆ ਜੋ ਦੋ ਚਾਰ ਲੱਕੜਾਂ ਮੁਰਦੇ ਉੱਪਰ ਧਰੀਆਂ ਤਾਂ ਉਹ ਬਜ਼ੁਰਗ ਦਾ ਪੈਰ ਹਿੱਲ ਗਿਆ ਜਦੋਂ ਮਿੱਤਰੋ ਬਜ਼ੁਰਗ ਦਾ ਪੈਰ ਹਿੱਲ ਗਿਆ ਉਹ ਦੋ ਚਾਰ ਬੰਦੇ ਆਲੇ ਦੇਖ ਲਿਆ ਉਹਨੇ ਲਾੜਾ ਲਾੜਾ ਕਰਤੀ ਵੀ ਬੰਦਾ ਜਿਉਂ ਪਿਆ ਬੰਦਾ ਜਿਉਂ 2-4 ਮਿੰਟਾਂ ਬਾਅਦ ਉਹ ਬੰਦਾ ਉੱਥੋਂ ਉੱਠ ਕੇ ਬਹਿ ਜਾਂਦਾ। ਇਸ ਗੱਲ ਦੀ ਮੁੜ ਕੇ ਪਿੰਡ ਦੇ ਵਿੱਚ ਲਾਲਾ-ਲਾਲਾ ਹੋ ਜਾਂਦੀ ਆ ਵੀ ਬੰਦਾ ਜਿਉਂ ਪਿਆ ਬੰਦਾ ਜਿਉਂ ਪਿਆ ਉਹ ਫਲਾਣੇ ਨੇ ਕਿਹਾ ਸੀਗਾ ਵੀ ਰੱਬ ਨੂੰ ਮਿਲ ਗਿਆ ਇਹਨਾਂ ਤੇ ਘੰਟੇ ਬਾਅਦ ਇਹਨਾਂ ਵਾਕਈ ਗੱਲ ਸੱਚ ਹੋ ਗਈ। ਜਦੋਂ ਇਹ ਗੱਲ ਬੀਬੀਆਂ ਦੇ ਕੰਨਾਂ 'ਚ ਪਈ ਬੀਬੀਆਂ ਨੇ ਮੈਂ ਕਿਹਣਾ ਪਾਇਆ ਟੌਲੀ ਚਾਟਾ ਤੇ ਚੱਲ ਬਾਬੇ ਦੇ ਪਿੱਛੇ ਸਵੇਰ ਨੂੰ ਉਹ ਬਾਬਾ ਜਿਹੜੇ ਪਾਣੀ ਕਿਹੜੀ ਨਹਿਰ ਦੇ ਕਿਨਾਰੇ ਬੈਠਾ ਹੁੰਦਾ ਸੋਫਾ ਜਾਂ ਪੀਦਾ ਹੁੰਦਾ ਕਿਉਂਕਿ ਮੈਂਟਲੀ ਤੌਰ ਤੇ ਅਫਸੈਟ ਸੀ ਰੱਜਿਆ दारू ਦਾ ਗੋਡੇ-ਗੋਡੇ ਮਸਤ ਮਾਰਦੀ ਸੀ ਕੋਲੋਂ ਬੀਬੀਆਂ ਦੇ ਉਹਦੇ ਪੈਰਾਂ ਦੇ ਵਿੱਚ ਮੱਥੇ ਤੇ ਮੱਥਾ ਦੇ ਮੱਥੇ ਤੇ ਮੱਥਾ ਕੋਈ 10 ਰੁਪਏ ਟੇਕੇ ਕੋਈ 2 ਰੁਪਏ ਟੇਕੇ ਕੋਈ 5 ਰੁਪਏ ਟੇਕੇ ਚਲੋ ਜੀ ਇਹ ਗੱਲ ਹੌਲੀ ਹੌਲੀ ਨੇੜਲੇ ਪਿੰਡਾਂ ਦੇ ਵਿੱਚ ਵੀ ਫੈਲਣੀ ਸ਼ੁਰੂ ਹੋ ਗਈ ਤੇ ਬੀਬੀਆਂ ਆਉਣੀਆਂ ਸ਼ੁਰੂ ਹੋ ਗਈਆਂ ਕਈ ਬੰਦੇ ਵੀ ਨਾਲ ਆਉਣੇ ਸ਼ੁਰੂ ਹੋ ਗਏ ਜਿੱਥੇ ਉਹ ਮਿਲਿਆ ਕਰੇ ਉੱਥੇ ਉਹਨੂੰ ਮੱਥਾ ਟੇਕ ਦਿਆ ਕਰਨ ਉੱਥੇ ਹੀ ਉਹ ਕਹਿ ਦਿਆ ਕਰਨ ਹਨਾ ਉਹ ਆਪ ਦੀ ਜਵਲੀਆਂ ਮਾਰ ਦਿਆ ਕਰੇ ਹਾਂ ਕੋਈ ਨਹੀਂ ਕੰਮ ਹੋ ਜੂ ਬੱਚਾ ਕੋਈ ਗੱਲ ਨਹੀਂ ਆਏ ਹੋ ਜੂ ਫਲਾਣਾ ਹੋ ਜੂ ਢਮਕਾਣਾ ਹੋ ਜੂ ਐ ਕਰਦਿਆਂ ਕਰਦਿਆਂ ਕਿਸੇ ਨੇ ਦੋ ਚਾਰ ਬੰਦਿਆਂ ਨੇ ਪਿੰਡਦਿਆਂ ਨੇ ਕੀ ਕੀਤਾ ਉਹਨੂੰ ਇੱਕ ਪੀਰ ਦੀ ਕੋਈ ਜਗਾ ਛੋਟੀ ਮੋਟੀ ਬਣਾ ਕੇ ਉੱਥੇ ਬਿਠਾਤਾ ਇੱਕ ਉੱਥੇ ਝੰਡਾ ਜਿਹਾ ਇੱਕ ਹੈਗਾ ਸੀ ਛੋਟਾ ਜਿਹਾ ਉੱਥੇ ਉਹਨੇ ਬਹਿਣਾ ਸ਼ੁਰੂ ਕਰਤਾ ਤੇ ਉੱਥੇ ਮੁੜ ਕੇ ਸੰਗਤ ਹੋਰ ਜ਼ਿਆਦਾ ਆਉਣ ਲੱਗ ਗਈ ਚਲੋ ਜਦੋਂ ਸੰਗਤ ਹੋਰ ਜ਼ਿਆਦਾ ਆਉਣ ਲੱਗ ਦੋਕ ਸਾਲ ਇਕਦਣਾ ਕੰਮ ਚੱਲਦਾ ਰਿਹਾ ਹੌਲੀ ਹੌਲੀ ਇਹ ਗੱਲ ਬਾਬੇ ਦੀ ਘਰ ਵਾਲੀ ਤੱਕ ਪਹੁੰਚ ਗਈ ਵੀ ਉਹਦਾ ਦਾ ਕੰਮ ਚੱਲ ਪਿਆ ਉਹਦਾ ਬਾਬਾ ਬਣ ਗਿਆ ਪਰ ਦਮਾਗੀ ਤੌਰ ਤੇ ਠੀਕ ਨਹੀਂ ਹੈਗਾ ਤਾਂ ਬਾਬੇ ਦੀ ਘਰ ਇਹਨੇ ਕੀ ਕੀਤਾ ਵੀ ਉਹ ਪ੍ਰੋਪਰਟੀ ਡੀਲਰ ਦੇ ਮਾਰੀ ਠੂਏ ਚ ਲੱਤ ਚੰਗੇ ਪੈਸੇ 부ਜ਼ੀ ਖਾ ਕੇ ਤੇ ਆਪਦੀ ਕੁੜੀ ਨੂੰ ਲੈ ਕੇ ਫੇਰ ਪਿੰਡ ਆ ਗਈ ਜਦੋਂ ਆ ਕੇ ਉਹਨੇ ਦੇਖਿਆ ਵੀ ਬਾਬੇ ਦਾ ਤਾਂ ਮਾਜਾ ਮਾਮਾ ਦਾ ਚੰਗਾ ਵੀ ਸੰਗਤ ਬਹੁਤ ਆਉਂਦੀ ਆ ਬੀਬੀਆਂ ਮੱਥਾ ਵੜਾ ਟੇਕਦੀਆਂ ਨਾਲੇ ਦਾ ਆਟਾ ਕੋਲ ਕੌਲੀ ਕੌਲੀ ਆਟੇ ਦੇ ਭਰ ਕੇ ਲੈ ਆਉਂਦੀਆਂ ਹਨਾ ਸਵੇਰੇ ਸ਼ਾਮ ਸੰਗਤ ਦੂਰੀ ਆਉਂਦੀ ਆ ਵੀ ਇਹ ਤਾਂ ਹੁਣ ਮੋਟੀ ਕਮਾਈ ਦਾ ਸਾਧਨ ਬਣਦਾ ਜਾਂਦਾ ਆ ਉਹਦੀ ਘਰ ਵਾਲੀ ਨੇ ਕੀ ਕੀਤਾ ਬਾਬੇ ਦਾ ਚੰਗੇ ਡਾਕਟਰ ਕੋਲ ਇਲਾਜ ਕਰਾਉਣਾ ਸ਼ੁਰੂ ਕਰਤਾ ਜਦੋਂ ਚੰਗੇ ਡਾਕਟਰ ਤੋਂ ਇਲਾਜ ਹੋਣਾ ਸ਼ੁਰੂ ਹੋ ਗਿਆ 6-7 ਮਹੀਨਿਆਂ ਦੇ ਵਿੱਚ ਬਾਬਾ ਬਿਲਕੁਲ ਸੈੱਟ ਹੋ ਗਿਆ ਜਦੋਂ ਦਿਮਾਗੀ ਦੌਰ ਤੇ ਬਾਬਾ ਬਿਲਕੁਲ ਸੈੱਟ ਹੋ ਗਿਆ ਬਾਬੇ ਨੂੰ ਸਾਰੀ ਕਹਾਣੀ ਉਹਦੀ ਘਰ ਵਾਲੀ ਨੇ ਸਮਝਾ ਦਿੱਤੀ ਮਿੱਤਰਾ ਆਪਣਾ ਤਾਂ ਕੰਮ ਹੈਗਾ ਬੜਾ ਮੋਟਾ ਚੱਲਿਆ ਤੇ ਕਿਤੇ ਕੰਮ ਗਵਾਣ ਰਹੀ ਹੁਣ ਦੱਬੀ ਆ ਕਿੱਲੀ ਵੀ ਹੁਣ ਇਹ ਲੋਕ ਭੇਡ ਚਾਲ ਦੇ ਸ਼ਕਾਰ ਬੜੀ ਛੇਤੀ ਹੋ ਜਾਂਦੇ ਆ ਆਪਣੇ ਚਲੋ ਜੀ ਪੰਜਾਬ ਦੇ ਵਿੱਚੋਂ ਵੀ ਬੀਬੀਆਂ ਜਾਣ ਲੱਗੀਆਂ ਉਹਨੂੰ ਰਾਜਸਥਾਨ ਦੇ ਵਿੱਚੋਂ ਜਾਂਦੀਆਂ ਸੀਗੀਆਂ ਫਰਿਆਨੇ ਚ ਵੀ ਜਾਣ ਲੱਗ ਬੜੀਆਂ ਥਾਵਾਂ ਤੋਂ ਬੀਬੀਆਂ ਉੱਥੇ ਭਰ-ਭਰ ਮੰਨ ਲਓ ਗੱਡੀਆਂ ਦੇ ਬੱਸਾਂ ਆਉਣ ਲੱਗੀਆਂ ਚਲੋ ਜੀ ਡੇਰਾ ਹੌਲੀ-ਹੌਲੀ ਜਿਹੜਾ ਡੇਰਾ ਮੰਨ ਲਓ ਪਹਿਲਾਂ ਵੀ 7-8 ਮਰਲਿਆਂ ਦੇ ਵਿੱਚ ਬਣਿਆ ਸੀ ਛੋਟਾ ਜਿਹਾ ਮੁੜ ਕੇ ਹੌਲੀ-ਹੌਲੀ ਉਹ ਅੱਧੇ ਪੌਣੇ ਕਿੱਲੇ ਦੇ ਵਿੱਚ ਬਣ ਗਿਆ ਉਸ ਤੋਂ ਬਾਅਦ ਕੀ ਹੁੰਦਾ ਵੀ ਉੱਥੇ ਬੜੀ ਸੰਗਤ ਆਉਂਦੀ ਆ ਵੱਡੇ-ਵੱਡੇ ਬਿਜ਼ਨਸਮੈਨ ਵੀ ਜਾਂਦੇ ਆ ਕੋਈ ਗੱਡੀ ਚੜਾਇਆ ਕਰੇ ਕੋਈ ਕਿੜਾ ਚੜਾਵਾ ਜੜਾ ਆਇਆ ਕਰੇ ਬਾਬੇ ਦੀ ਘਰੋਂ ਨਜ਼ਾਰੇ ਬੱਚੇ ਸੀ ਵੀ ਵਾਕਈ ਹੈ ਤਾਂ ਹੁਣ ਨਜ਼ਾਰਾ ਆ ਗਿਆ ਹਨਾ ਇੱਕ ਬਾਬੇ ਦੀ ਧੀ ਸੀਗੀ ਚਲੋ ਜੀ ਇੱਕ ਬਾਬਾ ਤੈਨਾਂ ਜੀ ਸੀ ਆ ਜਿਹੜੇ ਕਿ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੁੰਦੇ ਆ ਦੋਵੇਂ ਹੀ ਬਹੁਤ ਚੰਗੇ ਘਰਾਂ ਦੇ ਹੁੰਦੇ ਆ ਉਹਨਾਂ ਦਾ ਕੋਈ ਕੰਮ ਅੜਿਆ ਹੁੰਦਾ ਤੇ ਉਹਨਾਂ ਨੂੰ ਕੋਈ ਬੰਦਾ ਦੱਸ ਪਾਉਂਦਾ ਵੀ ਇਸ ਤਰ੍ਹਾਂ ਰਾਜਸਥਾਨ ਦੇ ਵਿੱਚ ਇੱਕ ਬਾਬਾ ਉਹ ਜਿਹੜੀ ਵੀ ਗੱਲ ਤੁਸੀਂ ਕਹਿੰਦਾ ਉਹ ਜਿਹੜੀ ਵੀ ਆਵਾਜ਼ ਕੱਢ ਦਿੰਦਾ ਪੂਰੀ ਹੁੰਦੀ ਆ ਬੱਤੀ ਲੰਦਾ ਉਸ ਬੰਦੇ ਦੇ ਤੇ ਕੰਮ ਤਾਂ ਕਿਸਦਾ ਅੜਨ ਦਿੰਦੇ ਨਹੀਂ ਜਿੱਡਾ ਮਰਜ਼ੀ ਜਿਹੜਾ ਕੰਮ ਹੋਵੇ ਉਹ ਬੰਦਾ ਸਿਰੇ ਲਾ ਦਿੰਦਾ ਚਲੋ ਜੀ ਉਹ ਮੁੰਡੇ ਖੁੰਡੇ ਹੈਗੇ ਸੀ ਉਹਨਾਂ ਨੇ ਚੱਕੀ ਗੱਡੀ ਕਹਿੰਦਾ ਚਲ ਜਾਈਏ ਬਾਬੇ ਕੋਲ ਵੀ ਖੌਰੇ ਆਪਣਾ ਕੰਮ ਨਿਕਲ ਹੀ ਜਾਵੇ ਕੋਈ ਚਲੋ ਜੀ ਉਹ ਦੋਵੇਂ ਜਣੇ ਦੋਸਤ ਦੋਵੇਂ ਉੱਥੇ ਚਲੇ ਜਾਂਦੇ ਆ ਬਾਬੇ ਕੋਲੇ ਉੱਥੇ ਜਾ ਕੇ ਬਾਬੇ ਕੋਲੇ ਬੈਠਦੇ ਆ ਬਾਬੇ ਨਾਲ ਗੱਲਬਾਤ ਹੁੰਦੀ ਆ ਤੇ ਪਾਪਾ ਨੂੰ ਕਹਿੰਦਾ ਵੀ ਤੁਹਾਨੂੰ ਇੰਨੀਆਂ ਚੌਂਕੀਆਂ ਭਰਨੀਆਂ ਪੈਣਗੀਆਂ ਕੰਮ ਤੁਹਾਡਾ ਹੱਲ ਹੋ ਜਾਊਗਾ ਚਲੋ ਜੀ ਉਹ ਮੁੰਡੇ ਖੁੰਡੇ ਹੈਗੇ ਸੀ ਕਿ ਨਾਲੇ ਘੁੰਮ ਫੇਰ ਆਉਂਦੇ ਸੀ ਨਾਲੇ ਤੇ ਬਾਬੇ ਦੀ ਚੌਂਕੀ ਪਰ ਆਉਂਦੇ ਸੀਗੇ ਚਲੋ ਜੀ ਉਹ ਇੱਕ ਚੌਂਕੀ ਗਏ ਦੋ ਚੌਂਕੀ ਗਏ ਤੇ ਤੀਜੀ ਚੌਂਕੀ ਚੌਥੀ ਚੌਂਕੀ ਜਦੋਂ ਆ ਚਲੋ ਜੀ ਹੌਲੀ ਹੌਲੀ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਗਏ ਤਾਂ ਕਹਿੰਦਾ ਫਿਰ ਅਸੀਂ ਇੱਕ ਦਿਨ ਪਲਾਨ ਬਣਾ ਕੇ ਮੇਰਾ ਦੋਸਤ ਜਾਂਦਾ ਵੀ ਯਾਰ ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ ਵੀ ਮੈਂ ਤਾਂ ਭਜਾ ਕੇ ਲਿਆਉਣੀ ਜੋ ਮਰਜ਼ੀ ਹੋ ਜੇ ਵੀ ਰਾਜਸਥਾਨ ਜਾਣਾ ਰੋਜ਼ ਰੋਜ਼ ਬਹੁਤ ਔਖਾ ਤੇ ਕੁੜੀ ਵੀ ਕਹੇ ਮੈਨੂੰ ਭਜਾ ਕੇ ਲੈ ਜਾ ਤੇ ਮੁੰਡਾ ਉਹਨੂੰ ਪੁੱਛਦਾ ਕੁੜੀ ਨੂੰ ਵੀ ਤੇਰਾ ਪਿਓ ਐਡਾ ਤਗੜਾ ਬਾਪਾ ਵੀ ਕੱਲ ਨੂੰ ਆਪਣਾ ਕੋਈ ਨੁਕਸਾਨ ਨਾ ਕਰ ਦੇ ਲੋਕੀ ਕਹਿੰਦੇ ਵੀ ਉਹਦਾ ਮਰੇ ਬੰਦੇ ਵੀ ਉਹਨੇ ਠਾਤ ਤੇ ਹਨਾ ਉਹ ਕੁੜੀ ਕਹਿੰਦੀ ਇਹਦੇ ਕੋਲ ਕੱਖ ਨਹੀਂ ਹੈਗਾ ਇਹ ਤਾਂ ਪਹਿਲਾਂ ਨਸ਼ੇੜੀ ਸੀ ਸਿਰੇ ਦਾ ਮੇਰੀ ਮਾਂ ਨੇ ਇਲਾਜ ਕਰਾਇਆ ਕੱਲਾ ਕਮਾਈ ਦਾ ਕਹਿੰਦਾ ਚਲੋ ਜੀ ਉਸ ਦਿਨ ਅਸੀਂ ਜਦੋਂ ਚੌਂਕੀ ਪਰਨ ਜਾਂਦੇ ਆਂ ਤੇ ਬਾਬਾ ਕਹਿੰਦਾ ਵੀ ਹੁਣ ਤੁਹਾਡਾ ਏਨੀ ਦੀਕ ਤੱਕ ਤੁਹਾਡਾ ਕੰਮ ਨਿਕਲ ਜੂਗਾ ਕਹਿੰਦਾ ਬਾਬਾ ਗਾਂ ਹੱਥ ਵੇਖ ਕੇ ਤੁਹਾਡਾ ਫਿਊਚਰ ਦੱਸਾਂ ਲੈਂਦਾ ਤੁਹਾਡੇ ਫਿਊਚਰ ਚ ਆ ਕੁਝ ਤੁਹਾਡੇ ਨਾਲ ਹੋਣਾ ਐਦਾਂ ਹੋਣਾ ਜੇ ਹੋਣਾ ਬੋ ਹੋਣਾ ਪਰ ਬਾਬੇ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਇਹ ਜਿਹੜਾ ਮੇਰੇ ਕੋਲ ਮੇਰਾ ਚੇਲਾ ਬਣ ਕੇ ਬੈਠਾ ਹੋਇਆ ਇਹ ਮੇਰੀ ਕੁੜੀ ਭਜਾਉਣ ਆਇਆ ਚਲੋ ਜੀ ਮੁੰਡਾ ਬਾਬੇ ਦੀ ਚੌਂਕੀ ਭਰ ਕੇ ਉੱਠ ਖੜਦਾ ਉੱਥੇ ਸੰਗਤ ਇਨੀ ਮਾਰਾ ਮਾਰ ਸੰਗਤ ਲੈਣਾਂ ਲੱਗੀਆਂ ਹੁੰਦੀਆਂ ਤਾਂ ਕੁੜੀ ਬਾਹਰ ਆ ਜਾਂਦੀ ਗੱਡੀ ਚ ਕੁੜੀ ਨੂੰ ਬਿਠਾਉਂਦੇ ਆ ਚਲੋ ਜੀ ਬਾਬੇ ਨੂੰ ਸ਼ਾਮ ਨੂੰ ਪਤਾ ਲੱਗਦਾ ਕੁੜੀ ਘਰੇ ਨਹੀਂ ਇਤਰੂ ਤਰ ਲੱਭਦੇ ਆ ਦੋ ਤਿੰਨ ਦਿਨਾਂ ਬਾਅਦ ਬਾਅਦ ਬਾਬੇ ਨੂੰ ਪਤਾ ਲੱਗ ਜਾਂਦਾ ਵੀ ਜਿਹੜੇ ਮੁੰਡੇ ਪੰਜਾਬੀ ਯੂਨੀਵਰਸਿਟੀ ਵਾਲੇ ਦੋ ਆਉਂਦੇ ਸੀ ਵੀ ਉਹ ਮੁੰਡੇ ਮੇਰੀ ਕੁੜੀ ਭਜਾ ਕੇ ਲੈ ਗਏ ਚਲੋ ਜੀ ਉਸ ਤੋਂ ਬਾਅਦ ਬਾਪੇ ਨੇ ਮੁੰਡੇ ਦਾ ਕਾਫੋਂ ਤੇ ਗੱਲਬਾਤ ਕੀਤੀ ਨੂੰ ਉਹਨੂੰ ਕਿਹਾ ਕਰੇ ਮੈਂ ਤੈਨੂੰ ਫਸਮ ਕਰ ਦੂੰਗਾ ਫਲਾਣਾ ਕਰ ਦੂੰਗਾ ਤੈਨੂੰ ਸ਼ਰਾਫ ਦੇ ਦੂੰਗਾ ਜੇ ਕਰ ਦੂੰਗਾ ਉਹ ਤੇ ਕਰ ਦੂੰਗਾ ਉਹ ਇਸ ਤਰ੍ਹਾਂ ਦੀ ਗੱਲਾਂ ਕਰੀ ਗਿਆ ਚਲੋ ਮੁੰਡੇ ਨੇ ਕੁਝ ਨਹੀਂ ਸੁਣਿਆ ਇਗਨੋਰ ਕਰਤਾ ਪੰਜ ਕਿਸਾਲ ਉਸ ਮੁੰਡੇ ਨਾਲ ਕੁੜੀ ਰਹੀ ਉਸ ਤੋਂ ਬਾਅਦ ਉਹ ਕੁੜੀ ਗਾਹ ਕਿਤੇ ਹੋਰ ਪੱਜ ਗਈ ਜਿਹ ਇਹ ਸਾਰੀ ਕਹਾਣੀ ਕਿਹਨੇ ਦੱਸੀ ਜਿਹੜਾ ਉਹਦਾ ਦੋਸਤ ਉਹਦੇ ਨਾਲ ਤੇ ਚੌਂਕੀਆਂ ਭਰਨ ਜਾਂਦਾ ਸੀ ਉਹ ਬਾਈ ਅੱਜਕੱਲ ਅਮਰੀਕਾ ਦੇ ਵਿੱਚ ਰਹਿੰਦਾ ਕਿ ਬਹੁਤ ਸਾਰੀਆਂ ਬੀਬੀਆਂ بڑے ਪਿੰਡਾਂ ਦੇ ਵਿੱਚੋਂ بڑے ਪਖੰਡੀ ਬਾਬਿਆਂ ਦੇ ਕੋਲ ਜਾਂਦੀਆਂ ਨੇ ਜਿਨ੍ਹਾਂ ਨੇ ਘਰ ਵਾਲੇ ਦਾ ਕਦੇ ਆਪ ਦਾ ਸਿਰ ਨਹੀਂ ਘੁੱਟਿਆ ਤੇ ਬਾਬੇ ਦੇ ਜਗ੍ਹਾ ਉੱਥੇ ਲੱਤਾਂ ਘੁੱਟਦੀਆਂ ਨੇ ਕਈਆਂ ਦੇ ਬਾਬਿਆਂ ਦੇ ਤੜਕੇ ਮੂੰਹ 'ਚੋਂ ਵੀ दारू ਦੀ ਸਮੈਲ ਆਉਂਦੀ ਹੁੰਦੀ ਹੈ ਕਿਉਂਕਿ ਰਾਤ ਨੂੰ ਉਹ ਲੈ ਡੱਕ ਕੇ ਸੌਂਦੇ ਆ ਹਰਾਮ ਦਾ ਪੈਸਾ ਉਹਦਾ ਕਿਤੇ ਤਾਂ ਫਿਰ ਉਹਨਾਂ ਨੇ ਲੌੜੇ ਬਹੁਤ ਸਾਰੇ ਪਖੰਡੀ ਬਾਬਿਆਂ ਨੇ ਇਹ ਕੰਮ ਚਲਾਇਆ ਹੋਇਆ ਜਿਵੇਂ ਕਿ ਉਸ ਬਾਬੇ ਨੇ ਚਲਾਇਆ ਸੀ ਪਹਿਲਾਂ ਉਹ ਦਿਮਾਗੀ ਤੌਰ ਤੇ ਪਾਗਲ ਸੀ ਉਹਨੇ ਮਰਜੇ ਨੇ ਕਹਿਤਾ ਰੱਬ ਨੂੰ ਮਿਲ ਗਿਆ ਹੁਣੇ ਉੱਠ ਪੂਗਾ ਤਾਂ ਉਹ ਕੁਦਰਤੀ ਬੰਦਾ ਜਿਉਂ ਪਿਆ ਕਿਉਂਕਿ ਆਪਾਂ ਵੀ ਆਪਦੇ ਬਜ਼ੁਰਗਾਂ ਤੋਂ ਬਣੀਆਂ ਗੱਲਾਂ ਸੁਣੀਆਂ ਨੇ بڑے ਪਿੰਡਾਂ ਦੇ ਵਿੱਚ ਇਦਾਂ ਹੋਇਆ ਕਿ ਬੰਦਾ ਮਰ ਗਿਆ ਉਸ ਤੋਂ ਬਾਅਦ ਬੰਦੇ ਨੇ ਦੁਬਾਰਾ ਜਿਉਂ ਪਿਆ ਹਨਾ ਇਦਾਂ ਦੀਆਂ ਆਮ ਘਟਨਾਵਾਂ ਆਪਾਂ ਸੁਣੀਆਂ ਹੀ ਨੇ ਉਹ ਵੀ ਕੁਦਰਤੀ ਤੌਰ ਤੇ ਬੰਦਾ ਜਿਉਂ ਪਿਆ ਤਾਂ ਬਸ ਬੀਬੀਆਂ ਨੇ ਟੈਗ ਲਾਤਾ ਵੀ ਇਸ ਬਾਬੇ ਨੇ ਤਾਂ ਮਰਿਆ ਬੰਦਾ ਜਿਉਂ ਜਿਉਂਦਾ ਕਰਤਾ ਫਿਰ ਚਲੋ ਜੀ ਉਹਦੀ ਸੇਵਾ ਕਰੋ ਕਣ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆਂ ਕਿ ਕਦੇ ਵੀ ਇਹੋ ਜਿਹੇ ਪਖੰਡੀਆਂ ਕੋਲੇ ਜਾ ਕੇ ਮੱਥੇ ਟੇਕਣ ਦੀ ਲੋੜ ਨਹੀਂ ਪੈਸਾ ਚੜਾਉਣ ਦੀ ਲੋੜ ਨਹੀਂ ਜਿਹੜੇ ਬਾਬੇ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਮੇਰੀ ਧੀ ਨੇ ਫਰਾਰ ਹੋਣਾ ਮੇਰੇ ਚੇਲੇ ਦੇ ਨਾਲ ਉਹ ਬਾਬਾ ਤੁਹਾਡਾ ਫਿਊਚਰ ਕੀ ਦੱਸ ਦੂਗਾ ਜਿਹੜੇ ਬਾਬੇ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਜਿਹੜਾ ਚੇਲਾ ਮੇਰੇ ਕੋਲ ਚੌਂਕੀ ਭਰਨ ਆ ਰਿਹਾ ਇਹਨੇ ਮੇਰੀ ਕੁੜੀ ਨੂੰ ਭਜਾ ਕੇ ਲੈ ਜਾਣਾ ਹੋਰ ਉਹ ਬਾਬਾ ਤੁਹਾਡਾ ਫਿਊਚਰ ਕੀ ਦੱਸ ਜਿਹਨੂੰ ਆਪਦੇ ਘਰਵਾਰੀ ਨਹੀਂ ਪਤਾ ਤੁਹਾਨੂੰ ਕੀ ਦੱਸ ਦੂਗਾ ਦੱਸੋ ਪਹਿਲਾਂ ਮੈਨੂੰ ਪਰ ਅੱਜ ਵੀ ਸਾਡੇ ਪਿੰਡਾਂ ਦੇ ਵਿੱਚ ਇਹ ਗੱਲ ਆਮ ਦੇਖੀ ਜਾਂਦੀ ਹੈ ਕਿ ਬਹੁਤ ਸਾਰੀਆਂ ਬੀਬ ਸ਼ਾਇਦ ਆ ਵੀਡੀਓ ਦੇਖ ਕੇ ਉਹਨਾਂ ਨੂੰ ਕੋਈ ਗੱਲ ਪੱਲੇ ਪੈ ਜੇਗੀ ਇਹਨਾਂ ਪਖੰਡੀਆਂ ਦਾ ਪਹਿਲਾਂ ਬੈਕਗ੍ਰਾਉਂਡ ਦੇਖਿਆ ਕਰੋ ਕੀ ਇਹ ਬਾਬੇ ਕਿੱਥੋਂ ਬਣੇ ਆ ਕਿਵੇਂ ਸ਼ੁਰੂਆਤ ਹੋਈ ਬਾਬੇ ਬਨੂ ਤੋਂ ਪਹਿਲਾਂ ਇਹ ਬੰਦੇ ਕੀ ਕਰਦੇ ਸੀ ਕੀ ਇਹਨਾਂ ਦਾ ਕੰਮ ਸੀਗਾ ਚਲੋ ਜੀ ਉਸ ਬਾਬੇ ਦਾ ਕਾਫੀ ਸਾਲ ਕੰਮ ਚੱਲਦਾ ਉਸ ਤੋਂ ਬਾਅਦ ਉਹ ਬਾਬਾ ਹਾਰਟ ਟੈਕ ਨਾਲ ਮਾਰਿਆ ਜਾਂਦਾ ਉਸ ਤੋਂ ਬਾਅਦ ਉਹ ਡੇਰੇ ਤੱਕ ਹੀ ਕੌਣ ਬੈਠਾ ਕਿਵੇਂ ਬੈਠਾ ਇਸ ਗੱਲ ਬਾਰੇ ਕੋਈ ਵੀ ਜਾਣਕਾਰੀ ਨਹੀਂ ਆਈ ਕਿਉਂਕਿ ਬਾਈ ਉਹ ਅਮਰੀਕਾ ਚਲਾ ਗਿਆ ਸੀਗਾ ਜਿਹੜਾ ਆਪਦੇ ਦੋਸਤਾਂ ਨਾਲ ਸੀ ਚੌਂਕੀਆਂ ਪਰਨ ਜਾਂਦਾ ਸੀਗਾ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਸ਼ਾਇਦ ਜਿਹੜੇ ਲੋਕ ਪਖੰਡੀ ਦੀ ਪਾਬਿਆਂ ਦੇ ਚੱਕਰਾਂ 'ਚ ਤੁਰੇ ਫਿਰਦੇ ਆ ਚੌਂਕੀਆਂ ਭਰਦੇ ਆ ਜਾਂ ਕਿ ਲੱਤਾਂ ਘੁੱਟਦੇ ਆ ਪੈਰਾਂ 'ਚ ਲੇਟਦੇ ਆ ਸ਼ਾਇਦ ਉਹ ਵੀਡੀਓ ਦੇਖ ਕੇ ਇਹਨਾਂ ਕੰਮਾਂ ਤੋਂ ਹਟ ਜਾਣ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ